ਦੋਸਤੋ, ਅੱਜ ਫੇਰ ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਅਦਾਲਤਾਂ ਦੇ ਵਿੱਚ ਬਾਰ-ਬਾਰ ਆਪਣੀ ਸਖਤ ਨੁਕਤਾਚੀਨੀ ਕਰਾ ਰਹੀ ਹੈ, ਫਿਟਕਾਰ ਖਾ ਰਹੀ ਹੈ ਤੇ ਹੁਣ ਉਸਨੇ ਸੁਪਰੀਮ ਕੋਰਟ ਕੋਲੋਂ ਫਿਟਕਾਰ ਖਾਧੀ ਹੈ ਔਰ ਮਾਨ ਸਰਕਾਰ ਨੂੰ, ਯਾਨੀ ਕਿ ਪੰਜਾਬ ਸਰਕਾਰ ਨੂੰ ਇੱਕ ਮਾਣਹਾਨੀ ਦਾ ਨੋਟਿਸ ਜਿਹੜਾ ਹੈ ਉਹ ਸੁਪਰੀਮ ਕੋਰਟ ਨੇ ਦਿੱਤਾ ਹੈ। ਹੁਣ ਇਹ ਮਾਮਲਾ ਅਸਲ ਵਿੱਚ ਹੈ ਕੀ, ਇਹ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ, ਕਿਉਂਕਿ ਇਹ ਮਾਮਲਾ ਪਹਿਲਾਂ ਵੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕਾ ਹਾਂ ਤੇ ਇਸ ਦੀ ਜਿਹੜੀ ਸੁਪਰੀਮ ਕੋਰਟ ਸਾਹਮਣੇ ਪੇਸ਼ ਹੋਣ ਦੀ ਤਰੀਕ ਸੀ, ਉਹ ਕੱਲ੍ਹ ਸੀ, ਯਾਨੀ ਕਿ 5 ਮਾਰਚ ਨੂੰ। ਤੇ ਉੱਥੇ ਕੀ ਹੋਇਆ, ਕਿਉਂ ਸੁਪਰੀਮ ਕੋਰਟ ਨੂੰ ਇੱਥੋਂ ਤੱਕ ਜਾਣਾ ਪਿਆ ਕਿ ਮਾਣਹਾਨੀ ਦਾ ਨੋਟਿਸ ਜਿਹੜਾ ਉਹ ਉਹਨਾਂ ਨੇ ਦੇ ਦਿੱਤਾ ਹੈ, ਇਹ ਸਭ ਕੁਝ ਦੱਸਾਂਗਾ। ਪਰ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਇਹ ਜਿਹੜਾ ਪੋਡਕਾਸਟ ਹੈ, ਇਹ ਬਹੁਤ ਇੰਪੋਰਟੈਂਟ ਹੈ, ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਵਿੱਚ ਉਹ ਗੱਲਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੀ ਪੰਜਾਬ ਸਰਕਾਰ ਬਾਰ-ਬਾਰ ਕਰ ਰਹੀ ਹੈ ਤੇ ਫਿਟਕਾਰ ਖਾ ਰਹੀ ਹੈ ਔਰ ਉਹ ਆਪਣੇ ਜਿਹੜੇ ਕੇਸਾਂ ਵੱਲ ਆ, ਉਹਨਾਂ ਵੱਲ ਧਿਆਨ ਨਾ ਦੇ ਕੇ ਉਹਨਾਂ ਦੀ ਜਿਹੜੀ ਸੋਲਿਊਸ਼ਨ ਆ, ਯਾਨੀ ਕਿ ਹੱਲ ਹੈ ਉਹਨਾਂ ਦੇ, ਉਹ ਨਹੀਂ ਕੱਢ ਰਹੀ। ਸੋ ਦੋਸਤੋ, ਇਹ ਮਾਮਲਾ ਉਹੀ ਪੁਰਾਣੀ ਪੈਨਸ਼ਨ ਦਾ ਹੈ ਜਿਹੜਾ ਮੈਂ ਪਹਿਲਾਂ ਤੁਹਾਡੇ ਸਾਹਮਣੇ ਲੈ ਕੇ ਆਇਆ ਸਾਂ ਤੇ ਕੱਲ੍ਹ ਇਹਦੀ ਸੁਣਵਾਈ ਸੀ, ਜਦੋਂ ਸੁਪਰੀਮ ਕੋਰਟ ਦੇ ਸਾਹਮਣੇ ਮੁੱਖ ਸਕੱਤਰ ਤੇ ਕਾਲਜ ਦੇ ਜਿਹੜਾ DPI college ਦਾ ਦਫ਼ਤਰ ਹੈ, ਉਸ ਦੇ ਡਿਪਟੀ ਡਾਇਰੈਕਟਰ ਨੇ ਸੁਪਰੀਮ ਕੋਰਟ ਸਾਹਮਣੇ ਉਹਨਾਂ ਦੀ ਪੇਸ਼ੀ ਸੀ ਤੇ ਉਹ ਪੇਸ਼ ਹੋਏ। ਸੋ ਸੁਪਰੀਮ ਕੋਰਟ ਨੇ ਪੰਜਾਬ ਦੀ ਮਾਨ ਸਰਕਾਰ ਨੂੰ ਸਖਤ ਫਿਟਕਾਰ ਲਗਾਈ ਹੈ ਤੇ ਸੂਬੇ ਦੇ ਮੁੱਖ ਸਕੱਤਰ ਨੂੰ ਮਾਣਹਾਨੀ ਦੇ ਮਾਮਲੇ ਵਿੱਚ ਨੋਟਿਸ ਜਾਰੀ ਕੀਤਾ ਹੈ ਤੇ ਅਦਾਲਤ ਨੇ ਨਾਲ ਹੀ ਕਿਹਾ ਹੈ ਕਿ ਇਸ ਨੋਟਿਸ ਬਾਰੇ ਜਵਾਬ ਜਿਹੜਾ ਹੈ ਉਹ 24 ਮਾਰਚ ਤੱਕ ਦਾਇਰ ਪੰਜਾਬ ਸਰਕਾਰ ਕਰ ਸਕਦੀ ਹੈ। ਇਹ ਮਾਮਲਾ ਪੰਜਾਬ ਦੇ ਸਹਾਇਤਾ ਪ੍ਰਾਪਤ ਕਾਲਜਾਂ ਵਿੱਚ ਪੈਨਸ਼ਨ ਲਾਭ ਜਿਹੜੇ ਆ ਯੋਜਨਾ, ਉਹਨੂੰ ਲਾਗੂ ਕਰਨ ਨਾਲ ਸੰਬੰਧਿਤ ਹੈ। ਸੋ ਦੋਸਤੋ, ਇਹ ਮਾਮਲਾ ਕਾਫੀ ਪੁਰਾਣਾ ਹੈ, ਇਸ ਦੀ ਬੈਕਗਰਾਉਂਡ ਬਾਰੇ ਵੀ ਮੈਂ ਦੱਸਾਂਗਾ, ਪਰ ਪਹਿਲਾਂ ਮੈਂ ਤੁਹਾਨੂੰ ਇਹ ਦੱਸਾਂ ਕਿ ਸੁਪਰੀਮ ਕੋਰਟ ਨੇ ਕਿਵੇਂ ਸਖਤ ਫਿਟਕਾਰ ਸਰਕਾਰ ਨੂੰ ਲਗਾਈ ਹੈ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਉਸ ਦਾਅਵੇ ਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਸੀ ਕਿ ਵਧੀਕ ਐਡਵੋਕੇਟ ਜਨਰਲ ਵੱਲੋਂ ਦਿੱਤਾ ਗਿਆ ਬਿਆਨ ਸੂਬੇ ਲਈ ਪਾਬੰਦ ਨਹੀਂ ਹੈ, ਨਾ ਹੋਵੇਗਾ। ਇਸ ਤੇ ਜਸਟਿਸ ਅਭੇ ਐਸ ਓਕਾ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਤੇ ਕਿਹਾ ਕਿ ਇਸ ਦਾ ਮਤਲਬ ਇਹ ਹੈ ਕਿ ਹੁਣ ਤੋਂ ਅਦਾਲਤ ਪੰਜਾਬ ਦੇ ਕਿਸੇ ਵੀ ਜ਼ਬਾਨੀ ਜਿਹੜਾ ਬਿਆਨ ਦਿੱਤਾ ਜਾਂਦਾ ਹੈ, ਉਸ ਨੂੰ ਸਵੀਕਾਰ ਨਹੀਂ ਕਰੇਗੀ। ਹੁਣ ਅਦਾਲਤ ਸੰਬੰਧਿਤ ਅਧਿਕਾਰੀ ਅਤੇ ਵਕੀਲ ਰਾਹੀਂ ਹਲਫਨਾਮਾ ਹੀ ਮੰਗੇਗੀ, ਤਾਂ ਹੀ ਅਦਾਲਤ ਜਿਹੜੀ ਹੈ ਉਹ ਕਾਰਵਾਈ 'ਚ ਅੱਗੇ ਚੱਲੇਗੀ। ਮਾਮਲੇ ਦੀ ਸੁਣਵਾਈ ਦੌਰਾਨ ਪੰਜਾਬ ਦੇ ਮੁੱਖ ਸਕੱਤਰ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਸੁਪਰੀਮ ਕੋਰਟ ਵਿੱਚ ਪੇਸ਼ ਹੋਏ। ਇਸ ਦੌਰਾਨ ਜਸਟਿਸ ਓਕਾ ਨੇ ਸਰਕਾਰ ਨੂੰ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਅੱਜ ਤੁਸੀਂ ਬਿਆਨ ਦੇ ਰਹੇ ਹੋ ਕਿ ਤੁਸੀਂ ਪਟੀਸ਼ਨਰਾਂ ਨੂੰ ਰਾਹਤ ਦਿਓਗੇ। ਤੁਸੀਂ ਇਹ ਕਹਿ ਰਹੇ ਹੋ ਕਿ ਹੁਣ ਅਸੀਂ ਪਟੀਸ਼ਨਰਾਂ ਨੂੰ ਰਾਹਤ ਦੇਵਾਂਗੇ। ਹੁਣ ਇਹ ਦੱਸੋ ਕਿ ਤੁਸੀਂ ਦਿਓਗੇ ਜਾਂ ਸਾਨੂੰ ਮਾਨਹਾਨੀ ਦੀ ਕਾਰਵਾਈ ਜਾਰੀ ਕਰਨੀ ਚਾਹੀਦੀ ਹੈ? ਇੰਨਾ ਹੀ ਨਹੀਂ, ਸੁਪਰੀਮ ਕੋਰਟ ਨੇ ਅੱਗੇ ਸਖਤ ਰੁਖ ਅਪਣਾਉਂਦਿਆਂ ਹੋਇਆਂ ਕਿਹਾ ਕਿ ਮੁੱਖ ਸਕੱਤਰ ਨੂੰ ਕਿ ਅਧਿਕਾਰੀਆਂ ਨੂੰ ਜੇਲ੍ਹ ਜਾਣ ਦਿਓ, ਤਾਂ ਹੀ ਉਹਨਾਂ ਨੂੰ ਹੋਸ਼ ਆਏਗੀ ਅਤੇ ਉਸ ਤੋਂ ਬਾਅਦ ਅਸੀਂ ਤੁਹਾਡੀ ਗੱਲ ਸੁਣਾਂਗੇ। ਸੁਪਰੀਮ ਕੋਰਟ ਦੀ ਇਸ ਸਖਤੀ ਤੋਂ ਬਾਅਦ ਪੰਜਾਬ ਸਰਕਾਰ 'ਤੇ ਹੁਣ ਦਬਾਅ ਵੱਧ ਗਿਆ ਹੈ ਤੇ ਅਦਾਲਤ ਨੇ ਇਹ ਸਪਸ਼ਟ ਕੀਤਾ ਹੈ ਕਿ ਹੁਣ ਸਰਕਾਰ ਵੱਲੋਂ ਸਿਰਫ ਜ਼ਬਾਨੀ ਬਿਆਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਪਰ ਉਸ ਨੂੰ ਲਿਖਤੀ ਰੂਪ ਵਿੱਚ ਹੀ ਅਦਾਲਤ ਦੇ ਨਿਰਦੇਸ਼ਾਂ ਦੀ ਪਾਲਣਾ ਕਰਨੀ ਹੋਵੇਗੀ। ਸੋ ਦੋਸਤੋ, ਇਹ ਮੈਂ ਤੁਹਾਨੂੰ ਦੱਸ ਦੇਣਾ ਹੁਣ ਕਿ ਇਹ ਮਾਮਲਾ ਅਸਲ ਵਿੱਚ ਹੈ ਕੀ ਔਰ ਇਸ ਵੇਲੇ ਇਸ ਦੀ ਪੋਜੀਸ਼ਨ ਜਿਹੜੀ ਹੈ ਉਹ ਕੀ ਹੈ। ਇਹ ਸੁਪਰੀਮ ਕੋਰਟ ਦੇ ਸਾਹਮਣੇ ਤਿੰਨ ਦਹਾਕੇ ਪੁਰਾਣੀ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਵਿੱਚ ਵਾਰ-ਵਾਰ ਦੇਰੀ ਕਾਰਨ ਅਦਾਲਤ ਨੂੰ ਦਿੱਤੇ ਆਪਣੇ ਵਾਅਦਿਆਂ ਤੋਂ ਮੁੱਕਰਨ ਲਈ ਪੰਜਾਬ ਸਰਕਾਰ ਦਾ ਜਿਹੜਾ ਕੇਸ ਹੈ, ਉਹ ਉਸ ਦੇ ਸਾਹਮਣੇ ਹੈ। ਹੁਣ ਸੁਪਰੀਮ ਕੋਰਟ ਨੇ ਮੁੱਖ ਸਕੱਤਰ ਤੇ ਡਿਪਟੀ ਡਾਇਰੈਕਟਰ ਨੂੰ 5 ਮਾਰਚ ਨੂੰ ਪੇਸ਼ ਹੋਣ ਲਈ ਕਿਹਾ ਸੀ, ਯਾਨੀ ਕਿ ਕੱਲ੍ਹ, ਜਿਸ ਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ। ਸੋ ਇਹ ਯੋਜਨਾ ਹੈ ਜਿਹੜੀ, ਇਹ 15 ਜੂਨ 2002 ਤੱਕ ਪ੍ਰਕਾਸ਼ਿਤ ਲਾਗੂ ਕਰਨ ਲਈ ਆਦੇਸ਼ ਜਾਰੀ ਹੋਏ ਸਨ, ਪਰ ਇਹ ਲਾਗੂ ਨਹੀਂ ਕੀਤੀ ਗਈ। ਔਰ ਬੈਂਚ ਨੇ ਕਿਹਾ ਕਿ ਹਾਈ ਕੋਰਟ ਨੇ 26 ਜੁਲਾਈ 2021 ਨੂੰ 1996 ਵਿੱਚ ਦਾਇਰ ਪਟੀਸ਼ਨ ਤੇ ਰਸਮੀ ਨਿਰਦੇਸ਼ ਨਹੀਂ ਦਿੱਤੇ ਸਨ, ਕਿਉਂਕਿ ਇੱਕ ਸਰਕਾਰੀ ਵਕੀਲ ਨੇ ਭਰੋਸਾ ਦਿੱਤਾ ਸੀ ਕਿ ਯੋਜਨਾ ਨੂੰ 3 ਮਹੀਨਿਆਂ ਵਿੱਚ ਅੰਤਮ ਰੂਪ ਦੇ ਦਿੱਤਾ ਜਾਵੇਗਾ, ਪਰ 2 ਮਈ 2002 ਤੱਕ ਇਸ ਤੇ ਕੋਈ ਕਾਰਵਾਈ ਨਹੀਂ ਹੋਈ।
ਫਿਰ ਦੋਸਤੋ, 29 ਜੁਲਾਈ 2011 ਨੂੰ ਸਰਕਾਰੀ ਵਕੀਲ ਨੇ ਹਾਈ ਕੋਰਟ ਨੂੰ ਭਰੋਸਾ ਦਿੱਤਾ ਕਿ 2002 ਦੇ ਨਿਯਮਾਂ ਨੂੰ ਵਾਪਸ ਲਏ ਜਾਣ ਦੀ ਸੰਭਾਵਨਾ ਹੈ ਤੇ ਇਸੇ ਤਰ੍ਹਾਂ ਦੇ ਭਰੋਸੇ ਜਿਹੜੇ ਆ ਉਹ ਸਰਕਾਰ ਵੱਲੋਂ 30 ਸਤੰਬਰ, 4 ਨਵੰਬਰ, 2 ਦਸੰਬਰ 2011 ਨੂੰ ਕੀਤੇ ਗਏ ਸੀ, ਜਿਸ ਤੋਂ ਸਰਕਾਰ ਬਹਾਨਾ ਬਣਾ ਕੇ ਵਾਰ-ਵਾਰ ਬਚਦੀ ਰਹੀ ਤੇ ਇਹ ਰੱਦ ਕਰਨ ਦੀ ਪ੍ਰਕਿਰਿਆ ਜਿਹੜੀ ਆ ਇਹ ਵਿਚਾਰ ਅਧੀਨ ਹੈ। ਸੋ ਦੋਸਤੋ, ਇਹ ਮੈਂ ਸਾਰਾ ਜਿਹੜਾ ਹੈ ਪੂਰਾ ਤੁਹਾਨੂੰ ਬੈਕਗਰਾਉਂਡ ਪਹਿਲਾਂ ਵੀ ਦੇ ਚੁੱਕਾ ਹੈ। ਮੇਰੀ ਵੀਡੀਓ ਵੀ ਇੱਕ ਪਈ ਹੈ, ਜੇ ਇਸ ਦੇ ਬਾਰੇ ਤੁਸੀਂ ਹੋਰ ਜਾਣਨਾ ਹੋਵੇ ਤਾਂ ਪੁਰਾਣੀ ਪੈਨਸ਼ਨ ਨਾਂ ਦੇ ਤਹਿਤ ਪਈ ਹੈ ਔਰ ਉਹਦਾ ਜਿਹੜਾ ਉੱਪਰ ਟਾਈਟਲ ਹੈ ਉਹ ਮੁੱਖ ਸਕੱਤਰ ਤੇ ਡਿਪਟੀ ਡਾਇਰੈਕਟਰ ਜਿਹੜੇ ਆ ਸੁਪਰੀਮ ਕੋਰਟ ਸਾਹਮਣੇ 5 ਮਾਰਚ ਨੂੰ ਪੇਸ਼ ਹੋਣਗੇ, ਇਹ ਦਿੱਤਾ ਗਿਆ ਹੈ। ਇਸ ਨੂੰ ਤੁਸੀਂ ਵਿਸਥਾਰ ਨਾਲ ਦੇਖ ਸਕਦੇ ਹੋ। ਦੋਸਤੋ, ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਜਿਹੜੀ ਬਾਰ-ਬਾਰ ਟਾਲਮ ਟੋਲ ਕਰਦੀ ਹੈ ਅਦਾਲਤਾਂ ਦੇ ਵਿੱਚ ਔਰ ਆਪਣੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਨਹੀਂ ਕਰਦੀ। ਹੁਣ ਤੁਸੀਂ ਹੋਰ ਦੇਖ ਲਓ ਕਿ ਜੇ ਕਿਸਾਨਾਂ ਦਾ ਮਸਲਾ ਹੈ ਤਾਂ ਉਹ ਵੀ ਲਟਕਾਇਆ ਜਾ ਰਿਹਾ ਹੈ। ਹਰ ਵਾਰ ਉਹਨਾਂ ਨੂੰ ਮੀਟਿੰਗ ਲਈ ਬੁਲਾਇਆ ਜਾਂਦਾ ਹੈ, ਪਰ ਮੀਟਿੰਗ ਬੇਸਿੱਟਾ ਰਹਿੰਦੀ ਹੈ। ਇਸ ਤਰ੍ਹਾਂ ਹੀ ਹੋਰ ਜਿਹੜੇ ਹੜਤਾਲੀ ਮੁਲਾਜ਼ਮ ਨੇ ਉਹਨਾਂ ਬਾਰੇ ਵੀ ਜਿਹੜੇ ਕੋਈ ਠੋਸ ਫੈਸਲੇ ਆ ਉਹ ਨਹੀਂ ਲਏ ਜਾ ਰਹੇ। ਹਾਂ, ਹੁਣ ਜ਼ਰੂਰ ਇਹਨਾਂ ਨੇ ਤਹਿਸੀਲਦਾਰਾਂ ਦੇ ਮਾਮਲੇ ਵਿੱਚ ਕੁਝ ਸਖਤੀ ਜਿਹੜੀ ਹੈ ਸਰਕਾਰ ਨੇ ਦਿਖਾਈ ਹੈ, ਤਾਂ ਉਹਨਾਂ ਨੇ ਕੁਝ ਨੂੰ ਜਿਹੜਾ ਉਹ ਸਸਪੈਂਡ ਕੀਤਾ ਹੈ ਤੇ ਬਹੁਤ ਸਾਰੇ ਜਿਹੜੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਨੇ ਉਹਨਾਂ ਦੇ ਵੱਡੇ ਗਿਣਤੀ ਵਿੱਚ ਵੱਡੇ ਪੈਮਾਨੇ ਤੇ ਤਬਾਦਲੇ ਕੀਤੇ ਨੇ। ਔਰ ਇਹ ਤਬਾਦਲੇ ਵੀ ਜਿਹੜੇ ਆ ਇਹ ਇੱਕ ਜਗ੍ਹਾ ਤੋਂ ਕੋਈ 10 ਕਿਲੋਮੀਟਰ, 20 ਕਿਲੋਮੀਟਰ ਤੇ ਨਹੀਂ, ਹਰੇਕ ਤਬਾਦਲਾ ਜਿਹੜਾ ਉਸ ਦੇ ਵਿੱਚ ਵੱਧ ਤੋਂ ਵੱਧ 200 ਔਰ 220 ਕਿਲੋਮੀਟਰ ਦੀ ਦੂਰੀ ਤੇ ਕੀਤਾ ਗਿਆ ਹੈ। ਕੋਈ ਦੋ ਇੱਕ ਜਾਂ ਦੋ ਚਾਰ ਐਸੇ ਮਾਮਲੇ ਨੇ ਜਿਨ੍ਹਾਂ ਵਿੱਚ 20 ਕਿਲੋਮੀਟਰ ਜਾਂ 50 ਕਿਲੋਮੀਟਰ, 40 ਕਿਲੋਮੀਟਰ ਦਾ ਫਾਸਲਾ ਹੋਵੇਗਾ। ਉਸ ਤੋਂ ਬਾਅਦ ਹੀ ਇਹਨਾਂ ਜਿਹੜੇ ਹੜਤਾਲੀ ਮੁਲਾਜ਼ਮ ਸੀ ਇਹਨਾਂ ਨੂੰ ਵੀ ਹੋਸ਼ ਆਈ ਹੈ ਤੇ ਕੁਝ ਨੇ ਇਹ ਕਿਹਾ ਜਾ ਰਿਹਾ ਹੈ ਕਿ ਜੁਆਇਨ ਕਰ ਲਿਆ ਹੈ ਤੇ ਬਾਕੀ ਇਹ ਵੀ ਇਸ ਬਾਰੇ ਸੋਚ ਰਹੇ ਨੇ। ਸੋ ਦੋਸਤੋ, ਜੇ ਸਰਕਾਰ ਆਪਣਾ ਵੇਲੇ ਸਿਰ ਹੀ ਇਹਨਾਂ ਨਾਲ ਬੈਠ ਕੇ ਗੱਲਬਾਤ ਕਰ ਲਵੇ, ਜਿਹੜੇ ਇਹਨਾਂ ਦੇ ਬਣਦੇ ਮੁੱਦੇ ਨੇ ਉਹ ਹੱਲ ਕਰ ਦਿੱਤੇ ਜਾਣ ਤੇ ਜਿਹੜੇ ਨਾ ਬਣਦੇ ਨੇ ਉਹ ਉਹਨਾਂ ਨੂੰ ਸਾਫ਼ ਸਪਸ਼ਟ ਕਰ ਦਿੱਤਾ ਜਾਵੇ। ਹੁਣ ਜਿੱਥੋਂ ਤੱਕ ਭ੍ਰਿਸ਼ਟਾਚਾਰ ਦਾ ਮਾਮਲਾ ਹੈ, ਉਸ ਤੇ ਸ਼ਾਇਦ ਕੋਈ ਜਿਹੜਾ ਸੂਬੇ ਦਾ ਵਾਸੀ ਹੈ ਉਹ ਸਰਕਾਰ ਦੇ ਖਿਲਾਫ ਹੋਏਗਾ ਔਰ ਇਸ ਫੇਵਰ 'ਚ ਹੋਏਗਾ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਤੁਸੀਂ ਕਾਰਵਾਈ ਨਾ ਕਰੋ। ਸੋ ਦੋਸਤੋ, ਪਰ ਜਿਹੜੀਆਂ ਇਹ ਪੁਰਾਣੀਆਂ ਪੈਨਸ਼ਨ ਜਾਂ ਪੁਰਾਣੇ ਮਾਮਲੇ ਜਿਹੜੇ ਆ ਇੰਨੀ ਇੰਨੀ ਦੇਰ ਦੇ ਚੱਲ ਰਹੇ ਨੇ, ਜਿਵੇਂ ਹੁਣ ਇਹ ਤੁਹਾਨੂੰ ਮੈਂ ਦੱਸਿਆ ਹੈ ਕਿ ਜਿਹੜੇ ਸਹਾਇਤਾ ਪ੍ਰਾਪਤ ਕਾਲਜ ਨੇ, ਪ੍ਰਾਈਵੇਟ ਕਾਲਜ ਨੇ, ਉਹਨਾਂ ਨੂੰ ਪੈਨਸ਼ਨਰੀ ਬੈਨੀਫਿਟ ਦੇਣ ਬਾਰੇ ਇਹ ਮਾਮਲਾ 1996 ਤੋਂ ਚੱਲ ਰਿਹਾ ਹੈ। ਸੋ ਚਾਹੀਦਾ ਇਹ ਹੈ ਸਰਕਾਰ ਇਸ 'ਤੇ ਜਲਦੀ ਤੋਂ ਜਲਦੀ ਫੈਸਲਾ ਕਰ ਲਵੇ, ਕਿਉਂਕਿ ਹੁਣ ਜਿਹੜੀ ਆਖਰੀ ਤਰੀਕ ਹੈ ਸੁਪਰੀਮ ਕੋਰਟ ਨੇ, ਉਹ ਸ਼ਾਇਦ ਹੀ, ਮੇਰਾ ਕਹਿਣ ਦਾ ਭਾਵ ਇਹੀ ਹੈ ਕਿ ਜਿਸ ਤਰ੍ਹਾਂ ਦੀ ਸਖਤੀ ਵਰਤੀ ਗਈ ਹੈ, ਉਸ ਤੋਂ ਲੱਗਦਾ ਹੈ ਕਿ ਉਹ ਆਖਰੀ ਤਰੀਕ ਹੀ ਹੋਏਗੀ। ਸੁਪਰੀਮ ਕੋਰਟ ਨੇ ਹੁਣ ਮੁੱਖ ਸਕੱਤਰ ਨੂੰ 24 ਮਾਰਚ ਤੱਕ ਸਰਕਾਰ ਦਾ ਜਿਹੜਾ ਸਟੈਂਡ ਹੈ ਉਹ ਸਪਸ਼ਟ ਕਰਕੇ ਇਸ ਨੂੰ ਲਾਗੂ ਕਰਨ ਦੀ ਜਿਹੜੀ ਹੈ ਉਹ ਹਦਾਇਤ ਦਿੱਤੀ ਹੈ, ਦਿਸ਼ਾ ਨਿਰਦੇਸ਼ ਦਿੱਤੇ ਨੇ ਤੇ ਸਰਕਾਰ 'ਤੇ ਹੁਣ ਪੂਰਾ ਦਬਾਅ ਹੈ। ਤੇ ਦੇਖੋ ਕਿ ਹੁਣ 24 ਮਾਰਚ ਨੂੰ ਸਰਕਾਰ ਸੁਪਰੀਮ ਕੋਰਟ ਸਾਹਮਣੇ ਆਪਣਾ ਕੀ ਰੁਖ ਪੇਸ਼ ਕਰਦੀ ਹੈ ਜਾਂ ਇਸ 'ਤੇ ਕਾਰਵਾਈ ਕਰਕੇ ਇਸ ਨੂੰ ਲਾਗੂ ਕਰਕੇ ਤੇ ਜਿਹੜੇ ਉਸ ਸੰਬੰਧੀ ਜਿਹੜੇ ਆਰਡਰ ਨੇ, ਹੁਕਮ ਨੇ, ਉਹ ਜਾਰੀ ਕਰਕੇ ਤੇ ਕੋਰਟ ਦੇ ਅੱਗੇ ਰੱਖਦੇ ਨੇ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਡਾ ਵੀ ਇੰਟਰਸਟ ਜਿਹੜਾ ਹੈ ਨਾ, ਉਹ ਇਹੋ ਜਿਹੀਆਂ ਜਿਹੜੇ ਪੋਡਕਾਸਟ ਹੈ ਉਹਨਾਂ ਵਿੱਚ ਕਾਫੀ ਹੁੰਦਾ ਹੈ ਤੇ ਮੈਂ ਵੀ ਕੋਸ਼ਿਸ਼ ਕਰਦਾ ਕਿ ਜਿਹੜਾ ਇਹੋ ਜਿਹਾ ਕੋਈ ਮਾਮਲਾ ਆਵੇ, ਬਾਕੀ ਮਾਮਲੇ ਛੱਡ ਕੇ ਪਹਿਲਾਂ ਉਸ ਨੂੰ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪੋਡਕਾਸਟ ਵੀ ਪਸੰਦ ਆਏਗਾ ਔਰ ਤੁਸੀਂ ਇਸ ਨੂੰ ਲਾਈਕ, ਸ਼ੇਅਰ ਤੇ ਜਿਹੜਾ ਆਪਣਾ ਇਸ ਨੂੰ ਪਸੰਦ ਕਰੋਗੇ ਔਰ ਇਸ ਨੂੰ ਵੱਡੀ ਗਿਣਤੀ ਵਿੱਚ ਤੁਸੀਂ ਸ਼ੇਅਰ ਕਰਕੇ ਇਸ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਓਗੇ ਜਿਹੜੇ ਲੋਕ ਇਸ ਨਾਲ ਸੰਬੰਧਿਤ ਨੇ। ਔਰ ਮੈਨੂੰ ਇਹ ਵੀ ਉਮੀਦ ਹੈ ਕਿ ਮੈਂ ਤੁਹਾਡੇ ਤੋਂ ਜਿਸ ਤਰ੍ਹਾਂ ਆਪਣੇ ਪੋਡਕਾਸਟ ਦੇ ਲਈ ਪਿਆਰ ਲੈ ਰਿਹਾ, ਇਸ ਤਰ੍ਹਾਂ ਹੀ ਮੈਂ ਪਿਆਰ ਲੈਂਦਾ ਰਹਾਂਗਾ। ਤੁਹਾਨੂੰ ਇਹ ਪਸੰਦ ਆਏਗਾ। ਹੁਣ ਮੈਨੂੰ ਇਜਾਜ਼ਤ ਦਿਓ ਤੇ ਅਗਲੇ ਪੋਡਕਾਸਟ ਲਈ ਮੈਂ ਫਿਰ ਹਾਜ਼ਰ ਹੋਵਾਂਗਾ। ਸਤਿ ਸ੍ਰੀ ਅਕਾਲ।